ਇਸ ਸਾਲ Canadian ਅਦਾਲਤਾਂ ਵੱਲੋਂ ਪੰਜਾਬੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ। ਅਦਾਲਤਾਂ ਦੁਆਰਾ ਖਾਲਿਸਤਾਨ ਨਾਲ ਸੰਬੰਧਿਤ 30 Asylum ਅਪੀਲਾਂ ਨੂੰ ਰੱਦ ਕੀਤਾ ਗਿਆ। ਜ਼ਿਆਦਾਤਰ ਬਿਨੈਕਾਰਾਂ ਨੇ ਵੱਖਵਾਦੀ ਸਮੂਹ ਸਿੱਖ ਫਾਰ ਜਸਟਿਸ ਜਾਂ SFJ ਨਾਲ ਸਬੰਧਾਂ ਦਾ ਹਵਾਲਾ ਦਿੱਤਾ ਸੀ, ਕਿਉਂਕਿ ਉਹਨਾਂ ਨੇ ਦੱਸਿਆ ਜੇਕਰ ਉਹ ਭਾਰਤ ਵਾਪਸ ਆਉਂਦੇ ਹਨ ਤਾਂ ਉਹਨਾਂ ਨੂੰ ਅੱਤਿਆਚਾਰ ਦਾ ਡਰ ਸੀ। Canadian ਸੰਘੀ ਅਦਾਲਤਾਂ ਨੇ ਇਸ ਸਾਲ ਹੀ ਘੱਟੋ-ਘੱਟ 30 ਵਿਅਕਤੀਆਂ ਦੀ Asylum ਅਪੀਲਾਂ ਨੂੰ ਖਾਰਜ ਕਰ ਦਿੱਤਾ ਹੈ, ਜਿਨ੍ਹਾਂ ਨੇ ਖਾਲਿਸਤਾਨ ਲਈ ਉਹਨਾਂ ਦੇ ਕਥਿਤ ਸਮਰਥਨ ਦੇ ਆਧਾਰ ਤੇ ਦੇਸ਼ ਛੱਡਣ ਦੇ ਆਦੇਸ਼ਾਂ ਜਾਂ ਸ਼ਰਨ ਦੇ ਦਾਅਵਿਆਂ ਤੋਂ ਇਨਕਾਰ ਕਰਨ ਨੂੰ ਚੁਣੌਤੀ ਦਿੱਤੀ ਸੀ। ਇਸ ਸਾਲ ਸਿਰਫ 4 ਬਿਨੈਕਾਰਾਂ ਦੀਆਂ ਹੀ ਅਪੀਲਾਂ ਨੂੰ ਸੰਘੀ ਅਦਾਲਤ ਨੇ ਬਰਕਰਾਰ ਰੱਖਿਆ। ਹਿੰਦੁਸਤਾਨ ਟਾਈਮਜ਼ ਦੁਆਰਾ 2025 ਲਈ ਸੰਘੀ ਅਦਾਲਤ ਦੇ ਰਿਕਾਰਡਾਂ ਤੋਂ ਇਹਨਾਂ ਨੂੰ ਰੱਦ ਕਰਨ ਦੀ ਪੁਸ਼ਟੀ ਕੀਤੀ ਗਈ ਸੀ, ਜਿਨ੍ਹਾਂ ਨੇ ਸਰਕਾਰ ਦੇ ਦੇਸ਼ ਤੋਂ ਉਹਨਾਂ ਨੂੰ ਹਟਾਉਣ ਜਾਂ ਉਹਨਾਂ ਨੂੰ ਸ਼ਰਨਾਰਥੀ ਦਰਜਾ ਦੇਣ ਤੋਂ ਇਨਕਾਰ ਕਰਨ ਦੇ ਫੈਸਲੇ ਵਿਰੁੱਧ ਅਪੀਲ ਕੀਤੀ ਸੀ। ਕਈ ਮਾਮਲਿਆਂ ਵਿੱਚ ਬਿਨੈਕਾਰਾਂ ਨੇ ਵੱਖਵਾਦੀ ਸਮੂਹ ਸਿੱਖ ਫਾਰ ਜਸਟਿਸ ਜਾਂ SFJ ਨਾਲ ਕੁਝ ਸਬੰਧਾਂ ਜਾਂ ਅਖੌਤੀ ਖਾਲਿਸਤਾਨ ਰੈਫਰੈਂਡਮ ਲਈ ਵੋਟਰ ID ਰੱਖਣ ਦਾ ਹਵਾਲਾ ਦਿੱਤਾ, ਕਿਉਂਕਿ ਜੇਕਰ ਉਹ ਭਾਰਤ ਵਾਪਸ ਆਉਂਦੇ ਹਨ ਤਾਂ ਉਹਨਾਂ ਨੂੰ ਅੱਤਿਆਚਾਰ ਦਾ ਡਰ ਸੀ। ਦੂਜੇ ਪਾਸੇ ਸਿਰਫ 4 ਬਿਨੈਕਾਰਾਂ ਦੀਆਂ ਅਪੀਲਾਂ ਨੂੰ ਸੰਘੀ ਅਦਾਲਤ ਨੇ ਬਰਕਰਾਰ ਰੱਖਿਆ। ਇਹ ਅੰਕੜੇ ਸਿਰਫ ਅਦਾਲਤੀ ਰਿਕਾਰਡਾਂ ਤੇ ਆਧਾਰਿਤ ਹਨ ਜੋ ਜਨਤਕ ਤੌਰ ਤੇ ਪ੍ਰਕਾਸ਼ਿਤ ਕੀਤੇ ਗਏ ਹਨ। ਅਜਿਹਾ ਤਾਜ਼ਾ ਮਾਮਲਾ ਪ੍ਰਦੀਪ ਸਿੰਘ ਬਨਾਮ ਜਨਤਕ ਸੁਰੱਖਿਆ ਅਤੇ ਐਮਰਜੈਂਸੀ ਤਿਆਰੀ ਮੰਤਰੀ ਦੇ ਮਾਮਲੇ ਵਿੱਚ ਇੱਕ ਫੈਸਲਾ ਸੀ, ਜਿਸ ਵਿੱਚ ਬਿਨੈਕਾਰ ਨੇ ਹਟਾਉਣ ਦੇ ਹੁਕਮ ਦੀ ਨਿਆਂਇਕ ਸਮੀਖਿਆ ਦੀ ਮੰਗ ਕੀਤੀ ਸੀ। ਮੁਦਈ ਦੇ ਮਾਮਲੇ ਵਿੱਚ ਉਸ ਦੇ ਮਾਪਿਆਂ ਦਾ ਇੱਕ ਹਲਫਨਾਮਾ ਅਤੇ ਬਿਨੈਕਾਰ ਦੇ Canada ਵਿੱਚ ਖਾਲਿਸਤਾਨ ਅੰਦੋਲਨ ਦੇ ਨਿਰੰਤਰ ਸਮਰਥਨ ਦੇ ਸੋਸ਼ਲ ਮੀਡੀਆ ਸਬੂਤ ਸਨ। ਹਾਲਾਂਕਿ 6 ਸਤੰਬਰ ਨੂੰ ਟੋਰਾਂਟੋ ਵਿੱਚ ਸੰਘੀ ਅਦਾਲਤ ਐਵੀ ਯਾਓ ਯਾਓ ਗੋ ਦੁਆਰਾ ਇਸ ਪ੍ਰਸਤਾਵ ਨੂੰ ਖਾਰਜ ਕਰ ਦਿੱਤਾ। ਉਹਨਾਂ ਨੇ ਕਿਹਾ, ਪਾਰਟੀਆਂ ਦੁਆਰਾ ਦਾਇਰ ਸਮੱਗਰੀ ਅਤੇ ਵਕੀਲਾਂ ਦੀ ਬੇਨਤੀਆਂ ਤੇ ਵਿਚਾਰ ਕਰਨ ਤੇ ਬਾਅਦ ਮੈਂ ਸਟੇ ਲਈ ਪ੍ਰਸਤਾਵ ਨੂੰ ਖਾਰਜ ਕਰ ਰਹੀ ਹਾਂ। ਇੱਕ ਹੋਰ ਬਿਨੈਕਾਰ ਜੋ ਕਿ ਭਾਰਤੀ ਨਾਗਰਿਕ ਸੀ, ਪਹਿਲੀ ਵਾਰ ਉਹ 2 ਫਰਵਰੀ 2023 ਨੂੰ ਆਪਣੇ ਜੀਵਨ ਸਾਥੀ ਦੇ ਵਰਕ ਪਰਮਿਟ ਨਾਲ Canada ਆਇਆ ਸੀ। ਵਰਕ ਪਰਮਿਟ ਦੀ ਮਿਆਦ 10 ਨਵੰਬਰ 2024 ਨੂੰ ਖਤਮ ਹੋ ਗਈ ਸੀ ਅਤੇ ਉਸਨੇ ਇਸ ਨੂੰ ਵਧਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ 16 ਨਵੰਬਰ 2024 ਨੂੰ ਸ਼ਰਨਾਰਥੀ ਦਾਅਵਾ ਦਾਇਰ ਕੀਤਾ। 27 ਅਗਸਤ ਨੂੰ ਵੈਨਕੂਵਰ, ਬ੍ਰਿਟਿਸ਼ ਕੋਲੰਬੀਆ ਵਿੱਚ ਇੱਕ ਫੈਸਲੇ ਵਿੱਚ ਫੈਡਰਲ ਜਸਟਿਸ ਗਾਈ ਰੈਜ਼ਮਵਾਲਡ ਬਿਨੈਕਾਰ ਕਵਲਜੀਤ ਕੌਰ ਦੇ ਇਸ ਦਾਅਵੇ ਨਾਲ ਅਸਹਿਮਤ ਸਨ ਕਿ ਉਸ ਨੂੰ ਸਿੱਖ ਫਾਰ ਜਸਟਿਸ ਨਾਲ ਉਸ ਦੀ ਸ਼ਮੂਲੀਅਤ ਅਤੇ ਖਾਲਿਸਤਾਨ ਅੰਦੋਲਨ ਲਈ ਉਸ ਦੇ ਸਮਰਥਨ ਕਾਰਨ ਅੱਤਿਆਚਾਰ ਅਤੇ ਨਤੀਜੇ ਵਜੋਂ ਨਾ ਪੂਰਾ ਹੋਣ ਵਾਲਾ ਨੁਕਸਾਨ ਹੋਣ ਦਾ ਖਤਰਾ ਹੈ। ਉਸ ਦੇ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਜਾਂ PRRA ਤੇ ਇੱਕ ਨਕਾਰਾਤਮਕ ਫੈਸਲੇ ਦੀ ਨਿਆਂਇਕ ਸਮੀਖਿਆ ਵਿੱਚ ਜੱਜ ਨੇ ਕਿਹਾ ਕਿ ਦਾਅਵੇ ਸਿਰਫ ਅਟਕਲਾਂ ਸਨ ਅਤੇ ਇਹ ਕਿ ਅਖੌਤੀ ਖਾਲਿਸਤਾਨ ਰੈਫਰੈਂਡਮ ਲਈ VOTING card ਹੋਣਾ ਇਹ ਸਥਾਪਿਤ ਕਰਨ ਲਈ ਕਾਫੀ ਨਹੀਂ ਸੀ।
ਕਿ ਉਸ ਕੋਲ ਭਾਰਤੀ ਅਧਿਕਾਰੀਆਂ ਲਈ ਦਿਲਚਸਪੀ ਵਾਲਾ ਵਿਅਕਤੀ ਬਣਾਉਣ ਲਈ ਕਾਫੀ ਉੱਚ ਪ੍ਰੋਫਾਈਲ ਸੀ। ਕਵਲਜੀਤ ਕੌਰ ਫਰਵਰੀ 2018 ਵਿੱਚ Canada ਆਈ ਅਤੇ ਇੱਕ ਸਾਲ ਤੋਂ ਵੱਧ ਸਮੇਂ ਬਾਅਦ ਸਤੰਬਰ 2019 ਵਿੱਚ ਸ਼ਰਨਾਰਥੀ ਸੁਰੱਖਿਆ ਦਾ ਦਾਅਵਾ ਕੀਤਾ। ਉਸ ਦਾ ਅਸਲ ਦਾਅਵਾ ਉਸ ਦੇ ਦੁਰਵਿਵਹਾਰ ਕਰਨ ਵਾਲੇ ਪਤੀ ਦੇ ਡਰ ਦੇ ਆਧਾਰ ਤੇ ਸੀ। 25 ਅਗਸਤ ਨੂੰ ਇੱਕ ਸੰਘੀ ਅਦਾਲਤ ਨੇ ਇੱਕ ਭਾਰਤੀ ਜੋੜੇ ਦੁਆਰਾ ਦਾਇਰ ਸ਼ਰਨ ਦੇ ਦਾਅਵਿਆਂ ਨੂੰ ਇਸ ਆਧਾਰ ਤੇ ਰੱਦ ਕਰਨ ਦੇ ਫੈਸਲੇ ਨੂੰ ਬਰਕਰਾਰ ਰੱਖਿਆ ਕਿ ਉਹਨਾਂ ਦੀ ਦਲੀਲ ਸੀ ਕਿ ਉਹ Canada ਵਿੱਚ ਖਾਲਿਸਤਾਨ ਪੱਖੀ ਗਤੀਵਿਧੀਆਂ ਕਾਰਨ ਆਪਣੇ ਦੇਸ਼ ਵਾਪਸ ਆਉਂਦੀਆਂ ਹਨ ਤਾਂ ਉਹਨਾਂ ਨੂੰ ਅਤਿਆਚਾਰ ਦਾ ਸਾਹਮਣਾ ਕਰਨਾ ਪਵੇਗਾ। ਮੌਂਟਰੀਅਲ ਵਿੱਚ ਇੱਕ ਫੈਸਲੇ ਵਿੱਚ ਸੰਘੀ ਜੱਜ ਬੈਨੋਇਟ ਐਮ ਡਚੈਸਨ ਨੇ 15 ਫਰਵਰੀ 2024 ਨੂੰ Canada ਦੇ ਸ਼ਰਨਾਰਥੀ ਅਪੀਲ ਡਿਵੀਜ਼ਨ ਜਾਂ RAD ਦੁਆਰਾ ਲਏ ਗਏ ਪਿਛਲੇ ਫੈਸਲਿਆਂ ਨੂੰ ਵਾਜਬ ਮੰਨਿਆ।